ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੇਢਾ ਕਰ।
ਅਸੀਂ ਅੱਜ ਪੰਜਾਬ ਦੇ ਹਾਲਾਤਾਂ ਦੇ ਉੱਤੇ ਝਾਤੀ ਮਾਰ ਕੇ ਸਾਡੀ ਸਰਕਾਰ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਧਿਆਨ ਪੰਜਾਬ ਦੇ ਹਾਲਾਤਾਂ ਵੱਲ ਲਿਆਉਣਾ ਚਾਹੁੰਦੇ ਹਾਂ ਕਿ ਬੜਾ ਦੁੱਖ ਹੋਇਆ ਜਦੋਂ ਅਸੀਂ ਇਹ ਖਬਰਾਂ ਦੇਖ ਰਹੇ ਹਾਂ ਕਿਤੇ ਤੇ ਸਾਡੇ ਕਿਸਾਨ ਪਰਿਵਾਰਾਂ ਦੇ ਫਸਲਾਂ ਡੁੱਬ ਜਾਣੀਆਂ ਇੱਕ ਸਧਾਰਨ ਗੱਲ ਹੈ। ਇਹ ਤਾਂ ਸਾਡੀਆਂ ਡੁੱਬਣੀਆਂ ਹੀ ਸਾਡੇ ਕਰਮਾਂ ਦੀ ਖੇਡ ਹੈ। ਇਹ ਤਾਂ ਸਾਨੂੰ ਕੁਦਰਤ ਦੇ ਉੱਤੇ ਛੱਡਿਆ ਹੋਇਆ ਸਾਡੀਆਂ ਸਰਕਾਰਾਂ ਨੇ ਕਿ ਤੁਸੀਂ ਇਹ ਤਾਂ ਡੁੱਬ ਕੇ ਮਰਨਾ ਹੀ ਮਰਨਾ ਹੈ। ਜਿਹੜੇ ਲੋਕ ਦਰਿਆ ਦੇ ਕਿਨਾਰਿਆਂ ਤੇ ਬੈਠੇ ਨੇ, ਦਰਿਆਵਾਂ ਦੇ ਨੇੜੇ ਵਾਲੇ ਇਲਾਕੇ 'ਚ ਬੈਠੇ ਨੇ, ਵਸਦੇ ਨੇ, ਉਹਨਾਂ ਲੋਕਾਂ ਨੂੰ ਹਰ ਵਾਰ ਇਹ ਸਜ਼ਾ ਭੁਗਤਣੀ ਪੈਂਦੀ ਹੈ। ਪਰ ਉਸ ਤੋਂ ਦੁਖਦਾਈ ਗੱਲ ਉਹ ਹੁੰਦੀ ਹੈ ਕਿ ਜਦੋਂ ਛੋਟੇ-ਛੋਟੇ ਬੱਚੇ ਸਕੂਲਾਂ 'ਚ ਫਸ ਜਾਂਦੇ ਨੇ ਤੇ ਸਰਕਾਰ ਦੇ ਵੱਲੋਂ ਗੁਹਾਰ ਲਾਉਂਦੇ ਨੇ, ਦੁਹਾਈ ਪਾਉਂਦੇ ਨੇ ਕਿ ਸਾਨੂੰ ਇੱਥੋਂ ਕੱਢੋ, ਸਾਨੂੰ ਇੱਥੋਂ ਕੱਢਣ ਦੇ ਲਈ ਵਿਵਸਥਾ ਕਰੋ, ਸਾਨੂੰ ਬੇੜੀ ਦਿਓ, ਸਾਨੂੰ ਲੈ ਕੇ ਜਾਓ ਕੱਢ ਕੇ। ਤਰਸ ਆਉਣਾ ਚਾਹੀਦਾ ਸਾਡੀ ਸਰਕਾਰ ਨੂੰ, ਸਾਡੇ ਬੱਚੇ ਨੇ, ਸਾਡੇ ਪੰਜਾਬ ਦੇ ਬੱਚੇ ਨੇ ਉਹ। ਸਾਡੇ ਪਸ਼ੂ ਲੋਕਾਂ ਦੇ ਰੁੜ ਗਏ। ਆਪਾਂ ਦੇਖਿਆ ਨਾ, ਇੱਕ ਵੀਡੀਓ ਬਹੁਤ ਵੱਡੀ ਪੱਧਰ ਦੇ ਉੱਤੇ ਉਹ ਮੇਰਾ ਖਿਆਲ ਆ, ਹੋ ਸਕਦਾ ਮੁੱਖ ਮੰਤਰੀ ਜੀ ਨੇ ਨਾ ਦੇਖੀ ਹੋਵੇ ਕਿਉਂਕਿ ਧਿਆਨ ਉਹਨਾਂ ਦਾ ਜ਼ਿਆਦਾ ਬਾਹਰਲੀਆਂ ਸਟੇਟਾਂ ਵੱਲ ਹੈ। ਉੱਥੇ ਜਾ ਕੇ ਪੰਜਾਬ ਨੂੰ ਪਤਾ ਨਹੀਂ ਕਿੱਡਾ ਕੁ ਵੱਡਾ ਇਹਨਾਂ ਨੇ ਤੋਹਫੇ ਦਿੱਤਿਆਂ ਦੇ ਦੇ ਪ੍ਰਚਾਰ ਕਰ ਰਹੇ ਹੋਣਗੇ ਕਿ ਅਸੀਂ ਪੰਜਾਬ ਤਾਂ ਬਹੁਤ ਅਮੀਰ ਬਣਾਤਾ, ਪੰਜਾਬ ਬਾਗੋ ਬਾਗ ਕਰਤਾ, ਪੰਜਾਬ ਘੁੱਗ ਵਸਦਾ ਪੰਜਾਬ ਬਣਾਤਾ ਸੀ। ਲੇਕਿਨ ਪੰਜਾਬ ਚਿੱਲਾ ਰਿਹਾ ਹੈ, ਪੰਜਾਬ ਕੁਰਲਾ ਰਿਹਾ ਹੈ, ਪੰਜਾਬ ਰੋ ਰਿਹਾ ਹੈ ਕਿ ਅਸੀਂ ਡੁੱਬ ਗਏ, ਅਸੀਂ ਮਰ ਗਏ, ਸਾਡੇ ਘਰ ਢਹਿ ਗਏ। ਉਹ ਇੱਕ ਪਰਿਵਾਰ ਦੇ ਸਾਰੇ ਦੇ ਸਾਰੇ ਡੰਗਰ, ਮੱਝਾਂ, ਅੱਜ ਇੱਕ ਮੱਝ ਮਾਨਯੋਗ ਮੁੱਖ ਮੰਤਰੀ ਜੀ ਲਗਭਗ 1.5 ਲੱਖ ਰੁਪਏ ਦੀ ਮੱਝ ਹੈ ਜੀ ਅੱਜ ਇੱਕ। ਤੇ ਉਸ ਆਦਮੀ ਦੀਆਂ 15 ਦੇ ਕਰੀਬ ਮੱਝਾਂ ਜਿਹੜੀਆਂ ਦਿਸ ਰਹੀਆਂ ਨੇ, ਜਿਹੜੀਆਂ ਵਿਚਾਰੇ ਦੀਆਂ ਮਰੀਆਂ ਪਈਆਂ ਨੇ। ਔਰ ਪਾਣੀ ਨੇ ਚੱਕ ਕੇ ਇੰਨਾ ਵਹਾਅ ਤੇਜ਼ ਆ ਕਿ ਪਾਣੀ ਨੇ ਚੱਕ ਕੇ ਖੁਰਲੀ ਦੇ ਉੱਪਰੋਂ ਦੀ ਲਿਜਾ ਸਿੱਟੀਆਂ ਉਹ ਮੱਝਾਂ, ਮਰ ਗਈਆਂ ਵਿਚਾਰੀਆਂ। ਇਹ ਹੋਇਆ ਉੱਥੇ। ਔਰ ਆਪਾਂ ਆਰਾਮ ਨਾਲ ਬੈਠੇ ਹਾਂ, ਆਪਣੇ ਕੋਈ ਚਿੰਤਾ ਚੇਤੇ ਨਹੀਂ ਕਿ ਸਾਡਾ ਪੰਜਾਬ ਡੁੱਬ ਰਿਹਾ ਹੈ। ਗੱਲਾਂ ਨੂੰ ਅਸੀਂ ਉਹ ਕਹਿੰਦੇ ਆ ਕਿ ਮੈਂ ਮੈਂ ਇੰਨੇ ਕਰੋੜ ਲੋਕਾਂ ਦਾ ਕਸਟੋਡੀਅਨ ਆ। ਉਹ ਭਾਈ ਜੇ ਕਸਟੋਡੀਅਨ ਦਾ ਫਿਰ ਫਿਕਰ ਕਰੋ ਨਾ ਇਹਨਾਂ ਦਾ। ਇਹ ਜਿਹੜੇ ਕੁਰਲਾ ਰਹੇ ਨੇ, ਜਿਹੜੇ ਚੀਕ ਚੀਕ ਕੇ ਕਹਿ ਰਹੇ ਨੇ ਕਿ ਸਾਡੀ ਸੁਣੋ, ਕੋਈ ਸੁਣ ਨਹੀਂ ਰਿਹਾ। ਉਹਨਾਂ ਨੂੰ ਬੇੜੀਆਂ ਤੱਕ ਨਹੀਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਇਸ ਵੇਲੇ ਫਸੇ ਹੋਏ ਲੋਕਾਂ ਨੂੰ ਕੱਢਣ ਦੇ ਲਈ। ਇਹ ਇਹ ਸਾਡਾ ਪ੍ਰਬੰਧ ਹੈ।
ਔਰ ਦੂਸਰੀ ਗੱਲ ਜਿਹੜੀ ਮੈਂ ਕਹਿਣੀ ਚਾਹ ਰਿਹਾ ਕਿ ਮਾਨਯੋਗ ਮੁੱਖ ਮੰਤਰੀ ਜੀ, ਜਿਸ ਵੇਲੇ ਅਸੀਂ ਤੁਹਾਨੂੰ ਕਹਿੰਦੇ ਸੀ ਨਾ ਕਿ ਆਓ ਬੈਠੀਏ ਮੀਟਿੰਗ ਵਿੱਚ, ਤੁਹਾਨੂੰ ਯਾਦ ਕਰਾਈਏ, ਤੁਹਾਨੂੰ ਦੱਸੀਏ ਕਿ ਪੰਜਾਬ ਨੂੰ ਕਿੰਨਾ ਗੱਲਾਂ ਦੀ ਲੋੜ ਹੈ। ਯਾਦ ਹੋਏਗਾ ਜਦੋਂ ਤੁਹਾਡੀ ਸਰਕਾਰ ਬਣੀ ਸੀ ਤੇ ਆਪਣਾ ਸਾਡੀ ਤੁਹਾਡੇ ਨਾਲ ਮਈ ਦੇ ਮਹੀਨੇ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਅਸੀਂ ਤੁਹਾਨੂੰ ਯਾਦ ਚੱਕੋ ਸਾਡਾ ਮੰਗ ਪੱਤਰ, ਅਸੀਂ ਕੀ ਕਿਹਾ ਹੈ। ਆ ਜਿਹੜੇ ਹਾਲਾਤ ਪੰਜਾਬ ਹਰ ਵਾਰੀ ਭੁਗਤ ਭੋਗਦਾ ਹੈ, ਇਹਨਾਂ ਹਾਲਾਤਾਂ ਬਾਰੇ ਇਹ ਗੱਲ ਕਹੀ ਸੀ ਕਿ ਮੁੱਖ ਮੰਤਰੀ ਜੀ, ਤੁਸੀਂ ਸਾਡੇ ਤੇ ਡਾਂਗ ਨਾ ਠਾਇਆ ਕਰੋ। ਤੁਸੀਂ ਸਾਨੂੰ ਕਹਿੰਦੇ ਆ ਕਿ ਝੋਨਾ ਜੇ ਤੁਸੀਂ ਐਡਵਾਂਸ ਲਾਓਗੇ ਤਾਂ ਤੁਹਾਡੇ ਤੇ ਮੁਕੱਦਮੇ ਦਰਜ ਕਰ ਦਿਆਂਗੇ, ਤੁਹਾਡੀ ਪਨੀਰੀ ਵਾਹ ਦਿਆਂਗੇ, ਤੁਹਾਡਾ ਝੋਨਾ ਵਾਹ ਦਿਆਂਗੇ, ਕੇਸ ਰਜਿਸਟਰ ਕਰ ਦਿਆਂਗੇ, ਸਾਨੂੰ ਤੁਸੀਂ ਕਹਿੰਦੇ ਹੋ। ਇਸੇ ਲਈ ਅਸੀਂ ਮਿਲੇ ਸੀ ਤੁਹਾਨੂੰ ਤੇ ਅਸੀਂ ਇਹ ਕਿਹਾ ਸੀ ਮੁੱਖ ਮੰਤਰੀ ਜੀ, ਆ ਹੋਰ ਦੋ ਮਹੀਨਿਆਂ ਨੂੰ ਇੱਥੇ ਮੀਂਹ ਪੈਣੇ ਨੇ, ਹੜ੍ਹ ਆਉਣੇ ਆ, ਕਿਰਪਾ ਕਰਕੇ ਥੋੜੀ ਥੋੜੀ ਦੂਰੀ ਤੇ ਰੀਚਾਰਜਿੰਗ ਪੁਆਇੰਟ ਬਣਾਓ ਤਾਂ ਕਿ ਉਹ ਜਿਹੜਾ ਹੜ੍ਹਾਂ ਦਾ ਪਾਣੀ ਹੈ, ਘੱਟੋ ਘੱਟ ਅਸੀਂ ਤੀਹ ਪਰਸੈਂਟ ਚਾਲੀ ਪਰਸੈਂਟ ਪਾਣੀ ਨੂੰ ਧਰਤੀ ਦੇ ਵਿੱਚ ਸਮਾਉਣ ਦੇ ਲਈ ਪ੍ਰਬੰਧ ਕਰ ਲਈਏ, ਉਹ ਧਰਤੀ ਦੇ ਵਿੱਚ ਚਲਿਆ ਜਾਏ, ਤਾਂ ਕਿ ਸਾਡਾ ਜਿਹੜਾ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਮੁੱਕਣ ਦੇ ਖਦਸ਼ੇ ਪੈਦਾ ਹੁੰਦੇ ਨੇ ਉਹ ਨਾ ਹੋਣ। ਤੇ ਇਕੱਲਾ ਇਹ ਨਹੀਂ ਕਿ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੀ ਗੱਲ ਆਏਗੀ, ਉਹਦੇ ਨਾਲ ਇੱਕ ਵੱਡਾ ਫਾਇਦਾ ਇਹ ਹੋਏਗਾ ਕਿ ਜਿਹੜੇ ਲੋਕਾਂ ਨੂੰ ਹਰ ਵਾਰ ਹੜ੍ਹਾਂ ਦੀ ਮਾਰ ਝੱਲਣੀ ਪੈਂਦੀ ਹੈ ਨਾ, ਉਹਨਾਂ ਲੋਕਾਂ ਨੂੰ ਵੀ ਕੁਝ ਰਾਹਤ ਮਿਲੇਗੀ। ਪਰ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਹੜ੍ਹਾਂ ਦੀ ਮਾਰ ਝੱਲਣ ਵਾਲਿਆਂ ਦੀ ਕੋਈ ਸੁਣਦਾ ਕਿੰਨੀ ਕੁ ਹੈ, ਉਹਨਾਂ ਵੱਲ ਝਾਕਦਾ ਕੋਈ ਕਿੰਨਾ ਕੁ, ਉਹਨਾਂ ਨੂੰ ਆਪਣੇ ਰਹਿਮੋ ਕਰਮ ਦੇ ਉੱਤੇ ਛੱਡਿਆ ਜਾਂਦਾ ਹੈ ਕਿ ਰੁਲਦੇ ਤਾਂ ਰੁੱਲ, ਮਰਦੇ ਤਾਂ ਮਰਨ। ਮੈਂ ਕਿਉਂ ਕਹਿ ਰਿਹਾ ਗੱਲ ਇਹ? ਸਾਰੀਆਂ ਦੀਆਂ ਸਾਰੀਆਂ ਨਹਿਰਾਂ ਬੰਦ ਕਰ ਦਿੱਤੀਆਂ ਜਾਂਦੀਆਂ, ਇੱਕ ਪਾਸੇ ਹੜ੍ਹ ਆ ਜਾਂਦਾ ਹੈ, ਦਰਿਆਵਾਂ ਦਾ ਵਿੱਚ ਦਾ ਪਾਣੀ ਆਪ ਮੁਹਾਰਾ ਹੋਇਆ ਹੁੰਦਾ, ਉਹ ਥਾਂ ਥਾਂ ਦੇ ਉੱਤੋਂ ਬੰਨ ਟੁੱਟ ਰਹੇ ਹੁੰਦੇ, ਜਿਹੜੇ ਹੁਣ ਰੋਜ਼ ਨਵੀਆਂ ਖਬਰਾਂ ਆ ਰਹੀਆਂ ਨੇ, ਕਦੇ ਧੁੱਸੀ ਬੰਨ ਟੁੱਟ ਗਿਆ, ਕਦੇ ਇੱਧਰਲਾ ਬੰਨ ਟੁੱਟ ਗਿਆ, ਕਦੇ ਉੱਧਰਲਾ ਬੰਨ ਟੁੱਟ ਗਿਆ। ਤੇ ਸਾਡੇ ਮੁੱਖ ਮੰਤਰੀ ਜੀ ਤਾਮਿਲਨਾਡੂ ਫਿਰਦੇ ਨੇ, ਉੱਥੇ ਦੱਸ ਰਹੇ ਨੇ ਕਿ ਪੰਜਾਬ ਤਾਂ ਬੜਾ ਖੁਸ਼ਹਾਲ ਹੈ ਜੀ, ਪੰਜਾਬ ਬੜਾ ਬਾਗੋ ਬਾਗ ਹੈ। ਉੱਥੇ ਇਹੋ ਜਿਹੀਆਂ ਮਤਲਬ ਢੋਲਕੀਆਂ ਕੁੱਟੀਆਂ ਜਾ ਰਹੀਆਂ ਨੇ। ਔਰ ਉਹ ਜਿਹੜੀਆਂ ਤੁਸੀਂ ਸਾਰੀਆਂ ਦੀਆਂ ਸਾਰੀਆਂ ਨਹਿਰਾਂ ਬੰਦ ਇਸ ਲਈ ਕਰਦੇ ਹੋ ਕਿ ਨਹਿਰਾਂ ਦੀ ਸਫਾਈ ਕਰਨੀ ਪਏਗੀ, ਇਹਨਾਂ ਦੇ ਵਿੱਚ ਸਿਲਟ ਭਰ ਜੇਗੀ, ਇਸ ਲਈ ਬੰਦ ਕਰਦੇ ਹੋ। ਤੁਸੀਂ ਉਹਦੇ ਪ੍ਰਬੰਧ ਕਰਨ ਦੀ ਬਜਾਏ ਜਿਨ੍ਹਾਂ ਨੇ ਪਾਣੀ ਲੈ ਕੇ ਜਾਣਾ ਹੈ ਉਹਨਾਂ ਦੀ ਜ਼ਿੰਮੇਵਾਰੀ ਛੱਡੋ ਕਿ ਭਾਈ ਅਸੀਂ ਪਾਣੀ ਤੁਹਾਨੂੰ ਦਿੱਤਾ, ਛੱਡਿਆ ਇਹ ਪਾਣੀ, ਨਹਿਰਾਂ ਅਸੀਂ ਬੰਦ ਨਹੀਂ ਕਰਾਂਗੇ, ਅਸੀਂ ਆਪਦੇ ਲੋਕ ਡੋਬ ਕੇ ਨਹੀਂ ਮਾਰਾਂਗੇ, ਔਰ ਉਹ ਆਪੇ ਆਪਦੀਆਂ ਨਹਿਰਾਂ ਨੂੰ ਸਾਫ਼ ਕਰਕੇ ਲੈ ਕੇ ਜਾਣ। ਇਹ ਕਿਹੜਾ ਤਰੀਕਾ ਹੋਇਆ ਕਿ ਤੁਸੀਂ ਇੱਥੋਂ ਬੈਠੇ ਪਾਣੀ ਬੰਦ ਕਰ ਦਿੰਦੇ, ਨਹਿਰਾਂ ਬੰਦ ਕਰ ਦਿੰਦੇ ਹੋ, ਲੋਕਾਂ ਨੂੰ ਆਪਦੇ ਰਹਿਮੋ ਕਰਮ ਦੇ ਉੱਤੇ ਛੱਡਿਆ ਕਿ ਰੱਬ ਦੇਖਦੇ ਆ ਕੀ ਕਰਦਾ, ਲੋਕ ਡੁੱਬਦੇ ਤਾਂ ਡੁੱਬਣ, ਮਰਦੇ ਤਾਂ ਮਰਨ।
ਅਗਰ ਇਹਨਾਂ ਨਹਿਰਾਂ ਦੇ ਰਾਹੀਂ ਸਾਰਾ ਸਾਲ ਇਹ ਪੂਰੇ ਦੇ ਪੂਰੇ ਦਰਿਆ ਦਾ ਪਾਣੀ ਇਹ ਨਹਿਰਾਂ ਸੰਭਾਲ ਕੇ ਲੋਕਾਂ ਤੱਕ ਪਹੁੰਚਾ ਦਿੰਦੀਆਂ ਹੈ, ਉਹ ਕਿੱਥੇ ਜੈਸਲਮੇਰ ਤੱਕ ਪਾਣੀ ਪਹੁੰਚਾਉਂਦੀਆਂ ਨਹਿਰਾਂ, ਉੱਥੇ ਲੋਕਾਂ ਨੂੰ ਅੱਜ ਵੀ ਪਾਣੀ ਦੀ ਲੋੜ ਹੈ, ਉਹਨਾਂ ਨੂੰ ਅੱਜ ਵੀ ਪਾਣੀ ਦੀ ਜ਼ਰੂਰਤ ਹੈ, ਉੱਥੇ ਤੱਕ ਪਾਣੀ ਨੂੰ ਪਹੁੰਚਾਇਆ ਜਾਵੇ, ਉਹਨਾਂ ਲੋਕਾਂ ਨੂੰ ਦੀ ਲੋੜ ਸਾਰੀ ਜਾਵੇ, ਤਾਂ ਕਿ ਦੋ ਕੰਮ ਹੋਣ, ਉਹਨਾਂ ਲੋਕਾਂ ਦੀ ਪਾਣੀ ਦੀ ਲੋੜ ਸਰੇ, ਇੱਧਰਲਿਆਂ ਨੂੰ ਡੁੱਬਣ ਤੋਂ ਬਚਾਇਆ ਜਾ ਸਕੇ, ਕੁਝ ਨਾ ਕੁਝ ਤਾਂ ਪਾਣੀ ਘਟੇ, ਕੁਝ ਨਾ ਕੁਝ ਤਾਂ ਕੰਟਰੋਲ ਹੋਵੇ, ਥਾਂ ਥਾਂ ਤੋਂ ਬੰਨ੍ਹ ਨਾ ਟੁੱਟਣ। ਤੇ ਇਹ ਵਿਵਸਥਾ ਹੈ ਸਾਡੀ। ਉਸ ਵੇਲੇ ਜੇਕਰ ਜਿਹੜਾ ਅਸੀਂ ਤੁਹਾਨੂੰ ਕਿਹਾ ਸੀਗਾ ਕਿ ਰੀਚਾਰਜਿੰਗ ਪੁਆਇੰਟ ਲਾ ਕੇ ਇਹ ਪਾਣੀ ਨੂੰ ਧਰਤੀ ਹੇਠਾਂ ਪਾਉਣ ਦੀ ਵੱਧ ਤੋਂ ਵੱਧ ਵਿਵਸਥਾ ਕਰੋ, ਮਾਨਯੋਗ ਮੁੱਖ ਮੰਤਰੀ ਜੀ ਕੀ ਕੀਤਾ? ਸਿਰਫ ਮੀਟਿੰਗਾਂ ਹੀ ਕੀਤੀਆਂ ਨਾ, ਤੁਸੀਂ ਰੋਜ਼ ਇਹ ਕਹਿੰਦੇ ਹੋ ਮੈਂ ਤਾਂ ਜੀ ਅੱਧੀ ਅੱਧੀ ਰਾਤ ਤੱਕ ਮੀਟਿੰਗਾਂ ਕਰਦਾ ਕਿਸਾਨਾਂ ਨਾਲ। ਕੀ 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 ਰਿਜ਼ਲਟ ਨਿਕਲਿਆ ਤੁਹਾਡੀ ਅੱਧੀ ਅੱਧੀ ਰਾਤ ਦੀਆਂ ਮੀਟਿੰਗਾਂ ਦਾ? ਕੀ ਤੁਸੀਂ ਪ੍ਰਬੰਧ ਕੀਤਾ? ਔਰ ਰਹਿੰਦੀ ਗੱਲ ਤੁਹਾਡਾ ਤੁਹਾਡਾ ਤੁਹਾਡੀ ਜਥੇਬੰਦੀ, ਤੁਹਾਡੀ ਪਾਰਟੀ ਦੇ ਪ੍ਰਧਾਨ ਦਾ ਬਿਆਨ ਸੁਣੋ ਕੀ ਕਹਿ ਰਿਹਾ। ਇਹਦੇ ਤੋਂ ਪਤਾ ਲੱਗਦਾ ਕਿ ਉਹਨਾਂ ਲੋਕਾਂ ਪ੍ਰਤੀ, ਮਾਝੇ ਦੇ ਦੁਆਬੇ ਦੇ ਲੋਕਾਂ ਪ੍ਰਤੀ ਤੁਹਾਡੇ ਅੰਦਰ ਕੀ ਆ। ਤੁਹਾਡੇ ਅਮਨ ਅਰੋੜਾ ਜੀ ਕਹਿ ਰਹੇ ਨੇ, ਮਾਝੇ ਦੇ ਦੁਆਬੇ ਵਾਲਿਓ, ਅਸੀਂ ਜਿੱਤ ਤਾਂ ਅਸੀਂ ਜਿੱਤ, ਸਰਕਾਰ ਤਾਂ ਦੁਬਾਰਾ ਮਾਲਵੇ ਤੋਂ ਹੀ ਬਣਾ ਲੈਣੀ ਆ, ਇਹ ਕਹਿ ਰਹੇ ਨੇ। ਇਹਦਾ ਮਤਲਬ ਉਹਨਾਂ ਲੋਕਾਂ ਦੀ ਲੋੜ ਨਹੀਂ ਸਮਝੀ ਜਾ ਰਹੀ, ਉਹ ਲੋਕ ਡੁੱਬਦੇ ਆ ਤਾਂ ਡੁੱਬਣ, ਇਹਦਾ ਮਤਲਬ ਇਹ ਨਿਕਲਦਾ ਹੈ। ਪਰ ਯਾਦ ਰੱਖਿਓ, ਇਹ ਗੱਲ ਦਾ ਵੀ ਧਿਆਨ ਰੱਖਿਓ ਕਿ ਇਹ ਜਿਹੜਾ ਮਾਲਵਾ ਹੈ ਨਾ, ਸਾਡੇ ਵਿੱਚ ਆਪਸੀ ਭਾਈਚਾਰਾ ਹੈਗਾ। ਇਹ ਉਹ ਮਾਲਵਾ ਹੈ ਜਿਨ੍ਹਾਂ ਨੇ ਕਦੇ, ਜਿਸ ਮਾਲਵੇ ਨੇ ਕਦੇ, ਜਿਨ੍ਹਾਂ ਦੀਆਂ ਪਹਿਲੀਆਂ ਸਰਕਾਰਾਂ ਲਗਾਤਾਰ ਮਾਲਵੇ ਚੋਂ ਬਣਦੀਆਂ ਰਹੀਆਂ ਤੇ ਮਾਲਵੇ ਨੇ ਹੀ ਉਹਨਾਂ ਲੋਕਾਂ ਦੀ ਗੋਡੀ ਲਵਾਈ ਹੈ। ਜੇ ਤੁਹਾਨੂੰ ਮਾਲਵਾ ਜਿਤਾ ਸਕਦਾ ਹੈ ਨਾ, ਤੇ ਮਾਲਵਾ ਫਿਰ ਇਹ ਵੀ ਕਰ ਸਕਦਾ ਹੈ, ਪਹਿਲਿਆਂ ਦੀ ਹਾਲਤ ਜਿਹੜੀ ਕੀਤੀ ਉਹ ਹਾਲਤ ਤੁਹਾਡੀ ਵੀ ਕਰ ਸਕਦਾ ਮਾਲਵਾ। ਤੁਸੀਂ ਸਾਡੇ ਸਾਡੇ ਭਾਈਚਾਰੇ ਨੂੰ, ਸਾਡੇ ਲੋਕਾਂ ਦੇ ਨਾਲ ਇਹ ਇਹ ਸਜ਼ਾਵਾਂ ਦਿਓਗੇ, ਉਹਨਾਂ ਦੀ ਗੱਲ ਤੱਕ ਨਹੀਂ ਸੁਣੋਗੇ। ਆ ਜਿਹੜੇ ਮੁੱਖ ਮੰਤਰੀ ਲਗਾਤਾਰ ਇਹ ਕਹਿੰਦਾ ਸੀ ਕਿ ਜੀ ਦੂਜਿਆਂ ਵਾਰੀ ਤਾਂ ਇਹ ਗੱਲਾਂ ਕਰਦਾ ਸੀਗਾ ਕਿ ਜੇ ਖਜ਼ਾਨਾ ਖਾਲੀ ਹੈ ਤਾਂ ਫਿਰ ਇਹ ਖਜ਼ਾਨਾ ਕਿਉਂ ਕਹਿੰਦੇ, ਇਹਨੂੰ ਪੀਪਾ ਕਹੋ, ਇਹ ਕਹਿੰਦੇ ਸੀ। ਪਰ ਮੈਂ ਪੁੱਛਣਾ ਚਾਹੁੰਦਾ ਵੀ ਅੱਜ ਭਾਈ ਤੇਰੇ ਮੰਤਰੀ ਕਿਉਂ ਕਹਿਣ ਲੱਗ ਪਏ ਕਿ ਸਾਡਾ ਖਜ਼ਾਨਾ ਖਾਲੀ ਹੈ? ਉਹ ਤੇਰੀ ਗੱਲ ਕਿੱਧਰ ਗਈ ਜਿਹੜੀ ਤੂੰ ਕਹਿੰਦਾ ਸੀ ਮੈਂ ਟਰਾਂਸਪੋਰਟ ਮਾਫੀਆ ਖਤਮ ਕਰਾਂਗਾ? ਉਹ ਗੱਲ ਕਿੱਧਰ ਗਈ ਜਿਹੜਾ ਤੂੰ ਕਹਿੰਦਾ ਸੀ ਮੈਂ ਸੈਂਡ ਮਾਫੀਆ ਖਤਮ ਕਰਾਂਗਾ? ਉਹ ਗੱਲ ਕਿੱਧਰ ਗਈ ਜਿਹੜਾ ਤੂੰ ਕਹਿੰਦਾ ਸੀ ਮੈਂ ਸ਼ਰਾਬ ਮਾਫੀਆ ਖਤਮ ਕਰਾਂ? ਕਿੱਧਰ ਗਈ? ਅੱਜ ਉਹ ਤੇਰਾ ਜਿਹੜਾ ਆਰਥਿਕ ਮਦਦ, ਜਿਹੜਾ ਰੈਵਨਿਊ ਇਕੱਠਾ ਕਰਨਾ ਸੀ, ਉਹ ਕਿੱਧਰ ਗਿਆ ਭਾਈ? ਅੱਜ ਪੰਜਾਬ ਡੁੱਬ ਰਿਹਾ, ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਦੋਂ ਆਪਦੇ ਲੋਕਾਂ ਦੀ ਲੱਦੀ ਖਾਤਰ ਇਹ ਰੱਖਿਆ ਜਾਂਦਾ ਬਾਕਾਇਦਾ ਕੁਦਰਤੀ ਆਫਤਾਂ ਦੇ ਨਾਲ ਨਜਿੱਠਣ ਦੇ ਲਈ ਇੱਕ ਰਾਹਤ ਫੰਡ ਰੱਖਿਆ ਜਾਂਦਾ ਹੈ, ਜਿਹਦੇ ਵਿੱਚ ਲੋਕਾਂ ਦੀ ਮਦਦ ਕਰਨੀ ਹੁੰਦੀ ਹੈ। ਔਰ ਅੱਜ ਤੱਕ ਉਹਨਾਂ ਵਿਚਾਰਿਆਂ ਦੀ ਕੋਈ ਸਾਰ ਲੈਣ ਵਾਲੇ ਤੁਸੀਂ ਉੱਥੇ ਪਹੁੰਚੇ ਤੱਕ ਨਹੀਂ। ਕਿੱਡੀ ਦੁਖਦਾਈ ਗੱਲ ਹੈ। ਔਰ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਅਗਰ ਸਰਕਾਰ ਦਾ ਇਹ ਬੇਰੁਖੀ ਰਹੀ, ਉਹਨਾਂ ਲੋਕਾਂ ਨੂੰ ਜਿਹੜਾ ਕਹਿੰਦਾ ਸੀ ਕਦੇ ਕਿ ਮੈਂ ਮੁਰਗੀ ਮਰੀ ਦਾ ਵੀ ਮੁਆਵਜ਼ਾ ਦਿਆਂਗਾ, ਮੈਂ ਮੱਝ ਮਰੀ ਦਾ ਵੀ ਮੁਆਵਜ਼ਾ ਦਿਆਂਗਾ, ਮੈਨੂੰ ਪਤਾ ਹੈ ਮੈਂ ਕੱਦੂ ਕਰਨਗੇ ਜਿਹੜੇ ਲੋਕ ਦੁਬਾਰਾ, ਮੈਂ ਉਹਨਾਂ ਦਾ ਵੀ ਮੁਆਵਜ਼ਾ ਦੇਵਾਂਗਾ। ਇਹਨਾਂ ਨੂੰ ਪੁੱਛੋ ਕੱਦੂ ਕੀ ਹੁੰਦਾ, ਇਹਨਾਂ ਨੂੰ ਪਤਾ ਕੱਦੂ ਦਾ? ਆਹ ਤੁਹਾਡੀਆਂ ਵੀਡੀਓ ਲੋਕਾਂ ਕੋਲੇ ਪਈਆਂ ਨੇ, ਲੋਕ ਭੁੱਲ ਨਹੀਂ ਗਏ ਇਹਨਾਂ ਗੱਲਾਂ ਨੂੰ। ਤਾਂ ਫਿਰ ਇਹਨਾਂ ਦੇ ਜਵਾਬ ਮੰਗਣਗੇ ਲੋਕ। ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਪੁਲਿਸ ਦੀ ਛਾਂ ਹੇਠਾਂ ਜਾਵਾਂਗੇ, ਲੋਕ ਸਾਡਾ ਵਿਰੋਧ ਕਰਦੇ, ਲੋਕ ਇਹਨਾਂ ਕਰਤੂਤਾਂ ਕਰਕੇ ਵਿਰੋਧ ਕਰਦੇ ਆ। ਔਰ ਇਹ ਫਿਰ ਹੋਰ ਲੋਕਾਂ ਨੇ ਸਵਾਲ ਤਾਂ ਪੁੱਛਣਗੇ ਕਿ ਭਾਈ ਦੂਜਿਆਂ ਨੂੰ ਆ ਕਹਿਣ ਵਾਲੋ ਅੱਜ ਤੁਸੀਂ ਕੀ ਕਰ ਰਹੇ ਹੋ? ਉਹ ਤੁਹਾਨੂੰ ਇਸ ਵਾਸਤੇ ਲੈ ਕੇ ਆਂਦੇ, ਤੁਹਾਡੇ ਕੋਈ ਸਿਰਾਂ ਤੇ ਸੋਨੇ ਦੇ ਸਿੰਗ ਨਹੀਂ ਸੀ ਲੱਗੇ। ਲੋਕਾਂ ਨੇ ਤੁਹਾਨੂੰ ਇਸ ਵਾਸਤੇ ਸੱਤਾ ਦੇ ਵਿੱਚ ਲੈ ਕੇ ਆਂਦਾ ਕਿ ਬਹੁਤ ਚੰਗੀਆਂ ਗੱਲਾਂ ਕਰਦੇ ਨੇ, ਦੂਸਰਿਆਂ ਨੇ ਬੜਾ ਗੰਦ ਪਾਤਾ, ਦੂਸਰਿਆਂ ਤੋਂ ਬਹੁਤ ਲੋਕ ਤੰਗ ਆ ਗਏ, ਤੰਗ ਆਇਆਂ ਨੇ ਤੁਹਾਨੂੰ ਗਲੇ ਲਾ ਲਿਆ ਤੇ ਤੁਸੀਂ ਉਹਨਾਂ ਨਾਲੋਂ ਵੀ ਭੈੜੀ ਕਰਨ ਲੱਗ ਪਏ। ਤੁਸੀਂ ਉੱਠ ਕੇ ਕੀ ਕਰਨਾ ਸ਼ੁਰੂ ਕਰ ਲਿਆ? ਤੁਸੀਂ ਉੱਠ ਕੇ ਫਟਾਫਟ ਸਾਡੀਆਂ ਜ਼ਮੀਨਾਂ ਨੂੰ ਪੈ ਗਏ। ਲਓ ਜੀ, ਇੱਥੇ ਲੈਂਡ ਪੂਲਿੰਗ ਲੈ ਆਂਦੀ, ਉਹਦੇ ਰਾਹੀਂ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ। ਇਹ ਕੀ ਕਰਨਾ ਸ਼ੁਰੂ ਕਰ ਲਿਆ ਤੁਸੀਂ ਸਾਡੇ ਨਾਲ? ਸੋ ਇਹ ਜਿਹੜਾ ਤੁਹਾਡਾ ਤਰੀਕਾ ਹੈ ਕੰਮ ਕਰਨ ਦਾ, ਇਹ ਲੋਕ ਜਾਣ ਚੁੱਕੇ ਨੇ, ਲੋਕ ਪਹਿਚਾਨ ਚੁੱਕੇ ਨੇ। ਮੈਂ ਬੇਨਤੀ ਕਰਦਾ ਕਿ ਜੇ ਤਾਂ ਸਰਕਾਰ ਨੇ ਤੁਰੰਤ ਇਹਦੇ ਤੇ ਐਕਸ਼ਨ ਲਵੇ, ਨਹੀਂ ਤਾਂ ਇਹ ਇਕੱਲੇ ਪੰਜਾਬ ਦੀ ਨਹੀਂ, ਕੇਂਦਰ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਉਹ ਪੰਜਾਬ ਕੇਂਦਰ ਦਾ ਇੱਕ ਹਿੱਸਾ ਹੈ। ਕੇਂਦਰ ਦੇ ਵਿੱਚ ਬੈਠੀਆਂ ਪਾਰਟੀਆਂ ਪੰਜਾਬ ਦੀ ਤਕਦੀਰ ਦੇ ਨਾਲ ਰੋਜ਼ ਖੇਡਦੀਆਂ ਨੇ। ਔਰ ਜਦੋਂ ਫੈਸਲੇ ਤੁਸੀਂ ਉੱਥੇ ਬੈਠੇ ਪੰਜਾਬ ਪ੍ਰਤੀ ਕਰਦੇ ਹੋ, ਤਾਂ ਅੱਜ ਪੰਜਾਬ ਜਿਹੜੇ ਕਾਰਨਾਂ ਕਰਕੇ ਡੁੱਬ ਕੇ ਮਰ ਰਿਹਾ ਹੈ, ਅੱਜ ਕਿਉਂ ਨਹੀਂ ਕੇਂਦਰ ਵੱਲੋਂ ਰਾਹਤ ਦਿੱਤੀ ਜਾਂਦੀ, ਕਿਉਂ ਨਹੀਂ ਮਦਦ ਦਿੱਤੀ ਜਾਂਦੀ ਕੇਂਦਰ ਵੱਲੋਂ ਉਹਨਾਂ ਸਾਡੇ ਸਾਡੇ ਪਬਲਿਕ ਨੂੰ, ਸਾਡੇ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਹੜ੍ਹਾਂ ਦੀ ਮਾਰ ਝੱਲ ਰਹੇ ਨੇ? ਸੋ ਇਸ ਲਈ ਅਗਰ ਸਰਕਾਰ ਦੀ ਇਹ ਬੇਰੁਖੀ ਨੂੰ ਅਸੀਂ ਬਹੁਤੀ ਦੇਰ ਤੱਕ ਬਰਦਾਸ਼ਤ ਨਹੀਂ ਕਰਾਂਗੇ, ਸਾਨੂੰ ਮਜਬੂਰ ਨਾ ਕਰੇ ਸਰਕਾਰ ਸੜਕਾਂ ਤੇ ਉਤਰਨ ਲਈ, ਸਾਨੂੰ ਮਜਬੂਰ ਨਾ ਕਰੇ ਸਰਕਾਰ ਕਿ ਅਸੀਂ ਚੰਡੀਗੜ੍ਹ ਵੱਲ ਨੂੰ ਦੁਬਾਰਾ ਵਹੀ ਨਾ ਘੱਤੀਏ। ਪਰ ਮੈਂ ਸਾਡੀ ਜਿਹੜੀ ਜਥੇਬੰਦੀ ਦੇ ਲੋਕ ਨੇ ਜਾਂ ਆਮ ਕਿਸਾਨ ਭਰਾ ਵੀ ਮੇਰੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਭਰਾਵੋ, ਜਿਹੜੇ ਆਪਾਂ ਠੀਕ ਹੈ ਸਾਡਾ ਭਾਈਚਾਰਾ ਯਾਰ ਉਹ ਡੁੱਬ ਰਹੇ ਨੇ, ਉਹਨਾਂ ਦੇ ਜਵਾਕ ਵਿਚਾਰਿਆਂ ਦੇ ਰੁਲੀ ਜਾਂਦੇ ਨੇ। ਬੜਾ ਦਰਦ ਆਉਂਦਾ ਜਦੋਂ ਕਿਸੇ ਇੱਕ ਛੋਟੇ ਜਿਹੇ ਬੱਚੇ ਨੂੰ ਕੋਈ ਆਦਮੀ ਹੜ੍ਹ ਦੇ ਵਿੱਚੋਂ ਡੁੱਬ ਕੇ ਮੌਤ ਹੋਈ ਆ ਤੇ ਕੱਛ 'ਚ ਲੈ ਕੇ ਚੱਕ ਕੇ ਤੁਰਿਆ ਜਾਂਦਾ। ਯਾਰ ਸੋਚੋ ਤਾਂ ਸਹੀ ਕਿ ਉਹ ਕਿੱਡੇ ਕਿਹੜੇ ਹਾਲਾਤਾਂ 'ਚ ਹੋਊਗਾ ਉਹ ਬੰਦਾ ਜਿਹੜੇ ਜਿਹੜਾ ਆਪਦੇ ਬੱਚੇ ਦੀ ਲਾਸ਼ ਨੂੰ ਕੱਛ 'ਚ ਲੈ ਕੇ ਲਈ ਜਾਂਦਾ।
ਸੋ ਮੇਰੀ ਬੇਨਤੀ ਆਪਾਂ ਤਕੜੇ ਹੋਈਏ ਯਾਰ, ਆਪਾਂ ਇੰਨੇ ਇੰਨਾ ਕਰੀਏ, ਜਿਹੜੇ ਇਲਾਕੇ ਹਜੇ ਹੜ੍ਹ ਦੀ ਮਾਰ ਦੇ ਵਿੱਚੋਂ ਆਪਾਂ ਬਚੇ ਹਾਂ, ਜੋ ਤਿਲ ਫੁੱਲ ਆਪਣੇ ਤੋਂ ਸਰਦਾ ਹੈ, ਆਪਾਂ ਪਿੰਡਾਂ ਚੋਂ ਕਰੋ ਇਕੱਠਾ ਯਾਰ, ਕਰਕੇ ਇਕੱਠਾ, ਕੋਈ ਉਹਨਾਂ ਦੇ ਡੰਗਰਾਂ ਦੇ ਪੱਠੇ, ਕੋਈ ਉਹਨਾਂ ਦੇ ਬੱਚਿਆਂ ਲਈ ਰੋਟੀ ਟੁੱਕ, ਕੋਈ ਜੋ ਵਿਵਸਥਾ ਆਪਾਂ ਕਰਕੇ ਦੇ ਸਕਦੇ ਹਾਂ ਉਹ ਆਪਾਂ ਕਰੀਏ। ਇਹ ਆਪਾਂ ਆਪਣੀ ਜ਼ਿੰਮੇਵਾਰੀ ਚੱਕੀਏ ਤੇ ਨਾਲ ਦੀ ਨਾਲ ਸਰਕਾਰ ਨੂੰ ਘੇਰਨ ਦੇ ਲਈ ਤਿਆਰੀ ਕਰੋ। ਜੇਕਰ ਸਰਕਾਰ ਦੇ ਲੱਛਣ ਇਹ ਰਹੇ, ਸਾਡੇ ਉਹਨਾਂ ਲੋਕਾਂ ਦੀ, ਮੈਂ ਹੈਰਾਨ ਹਾਂ ਗੱਲਾਂ ਨੂੰ ਸੁਣ ਕੇ, ਕਹਿੰਦੇ ਜੀ ਅਸੀਂ ਸਪੈਸ਼ਲ ਗਰਦੌਰੀ ਦੇ ਆਰਡਰ ਦੇ ਤੇ। ਉਹ ਯਾਰ ਗਰਦੌਰੀ ਦੇ ਆਰਡਰ ਦੇਣ ਦੀ ਲੋੜ ਹੈ? ਲੋਕ ਹੜ੍ਹਾਂ ਨਾਲ ਡੁੱਬ ਕੇ ਮਰ ਗਏ, ਕਾਹਦੀਆਂ ਗਰਦੌਰੀਆਂ ਕਰਨੀਆਂ ਤੁਸੀਂ ਇੱਥੇ? ਜੇ ਵੇਖਣਾ ਵੀ ਕਿਹੜਾ ਕਿੱਲਾ ਡੁੱਬ ਗਿਆ, ਕਿਹੜਾ ਕਿੱਲਾ ਮਰ ਗਿਆ ਤੇ ਕਿਹੜਾ ਕਿੱਲਾ ਬਚ ਗਿਆ। ਉਹ ਤਾਂ ਪੂਰੇ ਦੇ ਪੂਰੇ ਕਿਲੋਮੀਟਰਾਂ ਦੇ ਵਿੱਚ ਹੜ੍ਹਾਂ ਨੇ ਲੋਕ ਬਰਬਾਦ ਕਰਤੇ, ਲੋਕਾਂ ਦੇ ਘਰ ਢਾਹ ਦੇ, ਲੋਕਾਂ ਦੇ ਮਕਾਨਾਂ ਦੇ ਵਿੱਚ ਪਾਣੀ ਵੜ ਗਿਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਆਓ ਆਪਾਂ ਸਾਰੇ ਜਾਣੇ ਰਲ ਕੇ ਆਪਾਂ ਤਾਂ ਆਪਣੇ ਭਾਈਚਾਰੇ ਦੀ, ਆਪਣੇ ਭਰਾਵਾਂ ਦੀ, ਜਿਹੜੇ ਵੀ ਉੱਥੇ ਵਿਚਾਰੇ ਫਸੇ ਬੈਠੇ ਨੇ, ਜਿਹੋ ਜਿਹੀ ਮਦਦ ਕਰ ਸਕਦੇ ਆ ਭਰਾਵੋ, ਉਹ ਜਿਹੀ ਮਦਦ ਕਰੀਏ, ਉਹਨਾਂ ਦੇ ਬੱਚਿਆਂ ਤੱਕ ਆਪਾਂ ਆਪਣੀ ਰਾਹਤ ਪਹੁੰਚਦੀ ਕਰੀਏ। ਔਰ ਨਾਲ ਦੀ ਨਾਲ ਸਰਕਾਰ ਨੂੰ ਫਿਰ ਮੈਂ ਵਾਰਨਿੰਗ ਦਿੰਦਾ ਕਿ ਅਗਰ ਸਰਕਾਰ ਨੇ ਆਪਣੇ ਇਹਨਾਂ ਲੱਛਣਾਂ ਨੂੰ ਸੁਧਾਰ ਨਾ ਸੁਧਾਰਿਆ, ਕਿਸਾਨਾਂ ਦੀ ਤੁਰੰਤ ਬਾਂਹ ਨਾ ਫੜੀ, ਸਾਡੇ ਉਹਨਾਂ ਉਹਨਾਂ ਵਿਚਾਰੇ ਹੜ੍ਹਾਂ ਹੜ੍ਹਾਂ 'ਚ ਫਸੇ ਲੋਕਾਂ ਦੀ ਬਾਂਹ ਨਾ ਫੜੀ, ਤਾਂ ਮਜਬੂਰਨ ਫਿਰ ਸਾਨੂੰ ਸੜਕਾਂ ਤੇ ਵੀ ਆਉਣਾ ਪੈ ਸਕਦਾ, ਸਾਨੂੰ ਫਿਰ ਚੰਡੀਗੜ੍ਹ ਵੱਲ ਵੀ ਵਹੀਰਾਂ ਘੱਤਣੀਆਂ ਪੈ ਸਕਦੀਆਂ। ਸੋ ਇਹ ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ ਮੇਰੇ ਵੀਰ, ਪਿੰਡਾਂ ਵਾਲੇ ਲੋਕ, ਆਪਾਂ ਮਦਦ ਕਰੀਏ ਆਪਣੇ ਭਾਈਚਾਰੇ ਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।